ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ samarsinghlm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਵਿੱਚ ਮਹਾਂਪੁਰਸ਼ਾਂ ਦੁਆਰਾ ਦੱਸੀ ਗਈ ਸਭ ਤੋਂ ਸੌਖੀ ਜੁਗਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇਹ ਜੋ ਸ਼ਬਦ ਮਹਾਂਪੁਰਸ਼ਾਂ ਨੇ ਦੱਸਿਆ ਹੈ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬੋਲਣਾ ਸ਼ੁਰੂ ਕਰ ਦਿੱਤਾ ਜਾਂ ਫਿਰ ਕੰਮਕਾਜ ਕਰਦੇ ਸਮੇਂ ਜਾਂ ਦਫ਼ਤਰ ਵਾਲੀ ਜਗ੍ਹਾ ਦੇ ਵਿੱਚ, ਤਾਂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਉਹ ਸ਼ਬਦ ਕਿਹੜਾ ਹੈ ਤੇ ਕਿਸ ਵਿਧੀ ਅਨੁਸਾਰ ਜਾਪ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਤੇ ਵੀਡੀਓ ਵਿੱਚ ਕਹੀ ਗਈ ਇੱਕ ਇੱਕ ਗੱਲ ਨੂੰ ਚੰਗੀ ਤਰ੍ਹਾਂ ਸਮਝਣਾ, ਕਿਉਂਕਿ ਸਾਧ ਸੰਗਤ ਜੀ, ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਪੂਰੇ ਭਰੋਸੇ ਨਾਲ ਕਹਿ ਰਹੀ ਹਾਂ ਕਿ ਜੇਕਰ ਅਸੀਂ ਅੱਜ ਤੋਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰਾਂਗੇ, ਫਿਰ ਅੱਜ ਤੋਂ ਹੀ ਗੁਰੂ ਮਹਾਰਾਜ ਜੀ ਦੀ ਸਾਡੇ ਉੱਪਰ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਸ਼ਬਦ ਬੋਲਣਾ ਕੋਈ ਔਖਾ ਕੰਮ ਨਹੀਂ। ਤੁਸੀਂ ਦਿਨ ਦੇ ਵੇਲੇ ਵੀ ਕਿਸੇ ਸਮੇਂ ਬੋਲ ਸਕਦੇ ਹੋ, ਭਾਵੇਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬੋਲੋ, ਭਾਵੇਂ ਤੁਸੀਂ ਲੇਟ ਉੱਠਦੇ ਹੋ ਤਾਂ ਲੇਟ ਉੱਠ ਕੇ ਬੋਲ ਸਕਦੇ ਹੋ। ਇਹ ਇੱਕ ਸ਼ਬਦ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਬੋਲਣਾ ਹੀ ਬੋਲਣਾ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਇਹ ਸ਼ਬਦ ਬੋਲ ਕੇ ਸੌਣਾ ਹੈ। ਫਿਰ ਜਦੋਂ ਵੀ ਤੁਸੀਂ ਦਿਨ ਦੇ ਵੇਲੇ ਤੁਹਾਨੂੰ ਸਮਾਂ ਮਿਲੇ, ਤੁਸੀਂ ਇਹ ਸ਼ਬਦ ਬੋਲ ਸਕਦੇ ਹੋ। ਸਭ ਤੋਂ ਵੱਡੀ ਗੱਲ, ਮਹਾਂਪੁਰਸ਼ ਜੀ ਕਹਿੰਦੇ ਹਨ ਕਿ ਸ਼ਬਦ ਬੋਲਣ ਲਈ ਸਾਨੂੰ ਕਿਸੇ ਪ੍ਰਕਾਰ ਦੇ ਇਸ਼ਨਾਨ ਦੀ ਲੋੜ ਨਹੀਂ, ਬਿਨਾਂ ਨਹਾਤੇ ਹੀ ਅਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਤੇ ਜਦੋਂ ਵੀ ਇਹ ਸ਼ਬਦ ਤੁਹਾਡੀ ਰਸਨਾ ਤੇ ਆਵੇ ਤਾਂ ਫਿਰ ਸਮਝ ਲੈਣਾ ਕਿ ਤੁਹਾਡੀ ਜ਼ਿੰਦਗੀ ਦੇ ਦੁੱਖ ਕਸ਼ਟ ਸਾਰੇ ਦਲਿੱਦਰ ਦੂਰ ਹੋ ਜਾਣਗੇ, ਤੁਹਾਡੇ ਉੱਤੇ ਗੁਰੂ ਮਹਾਰਾਜ ਦੀਆਂ ਬਰਕਤਾਂ ਰਹਿਮਤਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਤੁਸੀਂ ਇਹ ਸ਼ਬਦ ਜ਼ਰੂਰ ਬੋਲਣਾ ਹੈ। ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ, ਉਸ ਸਮੇਂ ਤੋਂ ਹੀ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਪਰ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਕੁਝ ਤੁਹਾਨੂੰ ਪਰਹੇਜ਼ ਵੀ ਕਰਨੇ ਪੈਣੇ। ਜਿਵੇਂ ਇੱਕ ਡਾਕਟਰ ਮਰੀਜ਼ ਨੂੰ ਦਵਾਈ ਦੇਣ ਤੋਂ ਪਹਿਲਾਂ ਕੁਝ ਪਰਹੇਜ਼ ਦੱਸਦਾ ਹੈ, ਦਵਾਈ ਦੇ ਲਾਭ ਬਾਰੇ ਦੱਸਦਾ ਹੈ, ਦਵਾਈ ਦੀਆਂ ਹਾਨੀਆਂ ਬਾਰੇ ਦੱਸਦਾ ਹੈ, ਉਸੇ ਤਰ੍ਹਾਂ ਹੀ ਸਾਨੂੰ ਮਹਾਂਪੁਰਸ਼ਾਂ ਨੇ ਸ਼ਬਦ ਦੇ ਜਾਪ ਦੇ ਨਾਲ ਨਾਲ ਕੁਝ ਪਰਹੇਜ਼ ਵੀ ਦੱਸੇ ਨੇ। ਸਭ ਤੋਂ ਪਹਿਲਾਂ ਪਰਹੇਜ਼ ਹੈ ਈਰਖਾ। ਸਾਡੇ ਮਨ ਅੰਦਰ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਈਰਖਾ ਵਿੱਚ ਪਏ ਹੋਏ ਇਨਸਾਨ ਦੂਸਰੇ ਦਾ ਮਾੜਾ ਕਰਨਾ ਸ਼ੁਰੂ ਕਰ ਦਿੰਦੇ ਹਨ ਅਤੇ ਹਮੇਸ਼ਾ ਦੂਸਰੇ ਬਾਰੇ ਮਾੜਾ ਸੋਚਦੇ ਹਨ। ਇਹ ਈਰਖਾ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰ ਦਿੰਦੀ ਹੈ। ਤਾਂ ਅਸੀਂ ਭੁੱਲ ਕੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਤੇ ਨਾ ਹੀ ਮਾੜਾ ਸੋਚਣਾ ਹੈ। ਦੂਸਰੇ ਨਾਲ ਈਰਖਾ ਰੱਖਣ ਵਾਲਾ ਵਿਅਕਤੀ ਕਦੇ ਵੀ ਆਪਣੇ ਵੱਲ ਧਿਆਨ ਨਹੀਂ ਦੇ ਪਾਉਂਦਾ। ਉਸ ਦਾ ਵਕਤ ਦੂਸਰੇ ਦੀ ਜ਼ਿੰਦਗੀ ਬਾਰੇ ਚਰਚਾ ਕਰਨ ਵਿੱਚ ਲੰਘ ਜਾਂਦਾ ਹੈ। ਇਸ ਲਈ ਤੁਸੀਂ ਸਭ ਤੋਂ ਪਹਿਲਾਂ ਈਰਖਾ ਤੋਂ ਪਰਹੇਜ਼ ਕਰਨਾ ਹੈ, ਕਿਉਂਕਿ ਜੋ ਵੀ ਚੀਜ਼ ਕਿਸੇ ਨੂੰ ਮਿਲੀ ਹੈ ਉਹ ਤਾਂ ਦੇਣ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਹੀ ਹੈ।
ਉਹ ਸਭ ਉਹਨਾਂ ਦੀ ਮਿਹਰ ਹੈ, ਉਹਨਾਂ ਦੇ ਕਰਮਾਂ ਦਾ ਫਲ ਹੈ ਜੋ ਉਹਨਾਂ ਨੂੰ ਮਿਲਿਆ ਹੈ। ਜਿਸ ਵਿਅਕਤੀ ਤੋਂ ਅਸੀਂ ਈਰਖਾ ਕਰਦੇ ਹਾਂ, ਉਸਨੇ ਸਾਡੇ ਤੋਂ ਕੀ ਲੈ ਜਾਣਾ ਹੈ ਅਤੇ ਉਸਨੇ ਸਾਡਾ ਕੀ ਖਾ ਜਾਣਾ ਹੈ। ਇਸ ਲਈ ਕਿਸੇ ਵੀ ਵਿਅਕਤੀ ਨਾਲ ਈਰਖਾ ਨਹੀਂ ਹੋਣੀ ਚਾਹੀਦੀ। ਈਰਖਾ ਵਿੱਚ ਅਸੀਂ ਆਪਣਾ ਹੀ ਨੁਕਸਾਨ ਕਰਦੇ ਹਾਂ, ਸਾਹਮਣੇ ਵਾਲੇ ਦਾ ਕੁਝ ਨਹੀਂ ਜਾਂਦਾ। ਇਸ ਲਈ ਈਰਖਾ ਤੋਂ ਆਪਣੇ ਆਪ ਨੂੰ ਜ਼ਰੂਰ ਵਰਜਣਾ ਚਾਹੀਦਾ ਹੈ। ਤੇ ਦੂਸਰਾ ਇਹ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਜੋ ਵੀ ਦਾਤਾਂ ਦਿੰਦੇ ਹੈ ਜਾਂ ਫਿਰ ਸਾਨੂੰ ਜੋ ਕੁਝ ਵੀ ਮਿਲਿਆ ਹੋਇਆ ਹੈ, ਉਸ ਦਾ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ। ਸਾਧ ਸੰਗਤ ਜੀ, ਜੋ ਵੀ ਸਾਨੂੰ ਜਾਂ ਫਿਰ ਦੂਜਿਆਂ ਨੂੰ ਦਿੱਤੀਆਂ ਹੋਈਆਂ ਦਾਤਾਂ ਵਰਤ ਰਹੇ ਨੇ, ਇਸ ਵਿੱਚ ਸਾਡਾ ਕੁਝ ਵੀ ਨਹੀਂ, ਪਰ ਫਿਰ ਵੀ ਪਤਾ ਨਹੀਂ ਸਾਨੂੰ ਕਿਸ ਗੱਲ ਦਾ ਹੰਕਾਰ ਹੈ। ਜਦੋਂ ਅਸੀਂ ਜਾਣੇ ਅਣਜਾਣੇ ਵਿੱਚ ਕੁਝ ਚੀਜ਼ਾਂ ਦਾ ਹੰਕਾਰ ਕਰ ਬੈਠਦੇ ਹਾਂ ਤਾਂ ਸਮਝ ਲੈਣਾ ਉਦੋਂ ਹੀ ਅਸੀਂ ਗੁਰੂ ਚਰਨਾਂ ਤੋਂ ਦੂਰ ਹੋ ਜਾ ਰਹੇ ਹਾਂ। ਕਈਆਂ ਨੂੰ ਆਪਣੇ ਸੋਹਣੇ ਸਰੀਰ ਦਾ, ਰੰਗ ਰੂਪ ਦਾ ਵੱਡਾ ਹੰਕਾਰ ਹੋ ਜਾਂਦਾ ਹੈ, ਕਈਆਂ ਨੂੰ ਆਪਣੀ ਧਨ ਦੌਲਤ ਦਾ ਹੰਕਾਰ ਹੋ ਜਾਂਦਾ ਹੈ ਤੇ ਕਈਆਂ ਨੂੰ ਆਪਣੇ ਉੱਚੇ ਅਹੁਦੇ ਦਾ ਹੰਕਾਰ ਹੋ ਜਾਂਦਾ ਹੈ। ਪਰ ਹੰਕਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਪ੍ਰਵਾਨ ਨਹੀਂ ਹੁੰਦਾ, ਇਸ ਲਈ ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ ਤੇ ਹੰਕਾਰ ਦਾ ਹੰਕਾਰ ਤੋੜਿਆ ਜਾਂਦਾ ਹੈ। ਇਸ ਤੋਂ ਬਾਅਦ ਤੀਸਰਾ ਇਹ ਹੈ ਕਿ ਜਦੋਂ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਇਕੱਠੇ ਕਿਤੇ ਬੈਠੋ, ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਕੋਈ ਵੀ ਇਨਸਾਨ ਜਿੰਨਾ ਵੀ ਮਾੜਾ ਹੋਵੇ, ਉਸ ਵਿੱਚ ਲੱਖ ਬੁਰਾਈ ਹੋਵੇ, ਕੋਈ ਵੀ ਇਨਸਾਨ ਕਿੰਨਾ ਵੀ ਮਾੜਾ ਹੋਵੇ, ਪਰ ਸਾਨੂੰ ਕੋਈ ਹੱਕ ਨਹੀਂ ਕਿ ਉਸ ਦੀ ਅਸੀਂ ਕਿਸੇ ਕੋਲ ਬੁਰਾਈ ਕਰੀਏ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਫਿਰ ਸਮਝ ਲੈਣਾ ਕਿ ਸਾਹਮਣੇ ਵਾਲੇ ਦੇ ਪਾਪ ਆਪਣੀ ਜੀਭ ਨਾਲ ਸਾਫ਼ ਕਰ ਰਹੇ ਹਾਂ। ਇਸ ਲਈ ਜਦੋਂ ਵੀ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਨਾ, ਤਾਂ ਉਸ ਦੇ ਪਾਪਾਂ ਦਾ ਪੰਡ ਅਸੀਂ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ। ਇਸੇ ਕਰਕੇ ਨਿੰਦਿਆ ਚੁਗਲੀ ਤੋਂ ਪਰਹੇਜ਼ ਜ਼ਰੂਰ ਕਰਨਾ ਚਾਹੀਦਾ ਹੈ। ਤੇ ਚੌਥਾ ਪਰਹੇਜ਼ ਇਹ ਹੈ ਕਿ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਜਿੰਨੀਆਂ ਹੀ ਅਸੀਂ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਾਂਗੇ, ਕਿਸੇ ਦੀ ਦੁਖੀ ਵਿਅਕਤੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਓਨਾ ਹੀ ਸਾਡਾ ਆਪਣਾ ਦੁੱਖ ਖਤਮ ਹੋ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਿਧਾਂਤ ਹੈ ਕਿ ਜੋ ਵੀ ਚੀਜ਼ ਅਸੀਂ ਦੂਸਰੇ ਬਾਰੇ ਸੋਚਦੇ ਹਾਂ, ਕਿਸੇ ਦੂਸਰੇ ਨੂੰ ਵੰਡਦੇ ਹਾਂ, ਉਹੀ ਚੀਜ਼ ਕਈ ਗੁਣਾ ਵੱਧ ਕੇ ਸਾਡੇ ਕੋਲ ਵਾਪਸ ਆ ਜਾਂਦੀ ਹੈ। ਫਿਰ ਭਾਵੇਂ ਉਹ ਕਿਸੇ ਨੂੰ ਖੁਸ਼ੀਆਂ ਦਿੱਤੀਆਂ ਹੋਣ ਜਾਂ ਫਿਰ ਦੁੱਖ ਦਿੱਤੇ ਹੋਣ, ਉਹ ਕਈ ਗੁਣਾ ਵੱਧ ਕੇ ਸਾਡੇ ਕੋਲ ਵਾਪਸ ਆ ਗਏ। ਤੇ ਅਸੀਂ ਸੋਚ ਵਿਚਾਰ ਕਰਨੀ ਹੈ ਕਿ ਕਿਸੇ ਨੂੰ ਅਸੀਂ ਦੁੱਖ ਦੇ ਰਹੇ ਹਾਂ ਜਾਂ ਸੁੱਖ ਵੰਡ ਰਹੇ ਹਾਂ, ਕਿਸੇ ਲਈ ਅਸੀਂ ਦੁੱਖ ਮੰਗ ਰਹੇ ਹਾਂ ਜਾਂ ਫਿਰ ਸੁੱਖ ਮੰਗ ਰਹੇ ਹਾਂ। ਇਸ ਲਈ ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਕੁਝ ਪਰਹੇਜ਼ ਸਨ ਜੋ ਅਸੀਂ ਇੱਕ ਸ਼ਬਦ ਦਾ ਜਾਪ ਕਰਨ ਤੋਂ ਪਹਿਲਾਂ ਕਰਨੇ ਨੇ ਕਿ ਈਰਖਾ ਤੋਂ ਬਚਣਾ, ਹੰਕਾਰ ਤੋਂ ਬਚਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਅਤੇ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਅਤੇ ਨਾ ਹੀ ਕਿਸੇ ਹੋਰ ਇਨਸਾਨ ਬਾਰੇ ਮਾੜਾ ਸੋਚਣਾ। ਸਵੇਰੇ ਉੱਠਦੇ ਸਾਰ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਜਿੰਨਾ ਹੀ ਅਸੀਂ ਸ਼ੁਕਰਾਨਾ ਕਰਦੇ ਹਾਂ, ਓਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਜਾਂਦੇ ਹਾਂ ਅਤੇ ਓਨਾ ਹੀ ਵਾਹਿਗੁਰੂ ਜੀ ਸਾਡੇ ਉੱਪਰ ਮਿਹਰਬਾਨ ਰਹਿੰਦੇ ਹਨ।
ਇਸ ਲਈ ਹਰ ਵਿਅਕਤੀ ਹੀ ਸਾਨੂੰ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਹਰ ਇੱਕ ਵਿਅਕਤੀ ਨੂੰ ਸ਼ੁਕਰਾਨਾ ਕਰਨ ਦੇ ਲਈ ਸਾਨੂੰ ਕੋਈ ਵੀ ਵੇਲਾ, ਕੋਈ ਵੀ ਵਕਤ ਵਿਚਾਰਨ ਦੀ ਲੋੜ ਨਹੀਂ। ਸਵੇਰੇ ਉੱਠਦੇ ਸਾਰ ਹੀ ਸੋਹਣੀ ਬੀਤੀ ਰਾਤ ਦਾ ਸ਼ੁਕਰਾਨਾ ਕਰ ਸਕਦੇ ਹੋ। ਇਹ ਸੋਹਣੀ ਅਤੇ ਸੁੱਖਾਂ ਭਰੀ ਸਵੇਰ ਦਾ ਸ਼ੁਕਰਾਨਾ ਕੀਤਾ ਜਾ ਸਕਦਾ ਹੈ। ਆਪਣੀ ਸਰੀਰਕ ਤੰਦਰੁਸਤੀ ਦਾ ਵੀ ਸ਼ੁਕਰਾਨਾ ਕਰ ਸਕਦੇ ਹੋ। ਜੋ ਦਾਤਾਂ ਸਾਨੂੰ ਵਾਹਿਗੁਰੂ ਜੀ ਨੇ ਦਿੱਤੀਆਂ, ਉਹਨਾਂ ਦਾ ਵੀ ਸ਼ੁਕਰਾਨਾ ਕੀਤਾ ਜਾ ਸਕਦਾ। ਆਪਣੇ ਪਰਿਵਾਰ ਅਤੇ ਕਾਰੋਬਾਰ ਦੇ ਲਈ ਵੀ ਸ਼ੁਕਰਾਨਾ ਕਰਿਆ ਕਰੋ। ਜੇਕਰ ਅਸੀਂ ਕੋਈ ਕੰਮ ਸ਼ੁਰੂ ਕਰਨ ਲੱਗੇ ਹਾਂ ਜਾਂ ਫਿਰ ਕੰਮ ਸ਼ੁਰੂ ਕਰ ਦਿੱਤਾ ਹੈ, ਤਾਂ ਅਸੀਂ ਉਸ ਦਾ ਵੀ ਸ਼ੁਕਰਾਨਾ ਜ਼ਰੂਰ ਕਰਨਾ ਹੈ ਕਿ ਵਾਹਿਗੁਰੂ ਜੀ, ਤੁਸੀਂ ਹੀ ਮੈਨੂੰ ਇਸ ਕਾਬਿਲ ਬਣਾਇਆ ਹੈ ਕਿ ਮੈਂ ਚਾਰ ਪੈਸੇ ਕਮਾ ਰਿਹਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਤੁਸੀਂ ਜਿੰਨਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਸਕਦੇ ਹੋ, ਕਰਿਆ ਕਰੋ। ਉਸ ਦੀ ਰਜ਼ਾ ਵਿੱਚ ਰਹਿੰਦੇ ਹੋਏ, ਕੰਮਕਾਰ ਕਰਦੇ ਹੋਏ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਸ ਦਿਨ ਤੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵਾਂਗੇ, ਉਸ ਦਿਨ ਤੋਂ ਸਾਡੀ ਕਿਸਮਤ ਦੇ ਬੰਦ ਪਏ ਦਰਵਾਜ਼ੇ ਖੁੱਲ੍ਹ ਜਾਣਗੇ, ਕਿਉਂਕਿ ਸ਼ੁਕਰਾਨਾ ਕਰਨ ਵਾਲਿਆਂ ਦੇ ਉੱਪਰ ਪੂਰੀ ਕੁਦਰਤ ਮਿਹਰਬਾਨ ਹੁੰਦੀ ਹੈ। ਵਾਧੂ ਦੇ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ। ਗਿਲੇ ਸ਼ਿਕਵੇ ਛੱਡ ਕੇ ਜੋ ਵਾਹਿਗੁਰੂ ਅਕਾਲ ਪੁਰਖ ਜੀ ਨੇ ਦਿੱਤਾ, ਤੁਸੀਂ ਉਸ ਦਾ ਸ਼ੁਕਰਾਨਾ ਕਰਿਆ ਕਰੋ। ਫਿਰ ਦੇਖਣਾ ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ ਅਤੇ ਤੁਹਾਡਾ ਘਰ ਬਰਕਤਾਂ ਨਾਲ ਭਰ ਜਾਵੇਗਾ। ਸਾਧ ਸੰਗਤ ਜੀ, ਜੇਕਰ ਅਸੀਂ ਇੰਜ ਕਰਨਾ ਸ਼ੁਰੂ ਕਰ ਦਵਾਂਗੇ, ਅਕਾਲ ਪੁਰਖ ਦੀ ਉਸਤਤ ਦੇ ਉੱਤੇ ਕਦੀ ਕਿੰਤੂ ਪਰੰਤੂ ਨਹੀਂ ਕਰਾਂਗੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ। ਆਪਾਂ ਨੇ ਗੱਲ ਕੀਤੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ, ਅੰਮ੍ਰਿਤ ਵੇਲੇ ਜਦੋਂ ਵੀ ਤੁਸੀਂ ਉੱਠਣਾ, ਆਪਣੀ ਚਾਰਪਾਈ ਦੇ ਉੱਤੇ ਜਾਂ ਆਪਣੇ ਜਿਸ ਵੀ ਪਲੰਘ ਦੇ ਉੱਤੇ ਤੁਸੀਂ ਸੁੱਤੇ ਹੋ, ਉਸ ਟਾਈਮ ਤੁਸੀਂ ਆਪਣੀ ਸੋਹਣੀ ਰਾਤ ਜਿਹੜੀ ਗੁਜ਼ਰੀ ਉਸ ਦੇ ਲਈ ਪਰਮਾਤਮਾ ਅੱਗੇ ਸ਼ੁਕਰਾਨਾ ਕਰਨਾ ਹੈ। ਫਿਰ ਜਦੋਂ ਆਪਣੇ ਕੰਮਕਾਰ ਕਰਨੇ ਆ, ਰਸੋਈ ਦੇ ਵਿੱਚ ਜਾਣਾ, ਉਸ ਟਾਈਮ ਵੀ ਤੁਸੀਂ ਨੇ ਆਪਣੇ ਘਰ ਦੀ ਬਰਕਤ ਦੇ ਲਈ ਵਾਹਿਗੁਰੂ ਜੀ ਅੱਗੇ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਨੇ ਰਿਜ਼ਕ ਦਿੱਤਾ, ਸੋਹਣਾ ਢਿੱਡ ਭਰਨ ਦੇ ਲਈ ਤੁਹਾਨੂੰ ਖਾਣ ਪੀਣ ਲਈ ਚੀਜ਼ਾਂ ਦਿੱਤੀਆਂ, ਉਸ ਦਾ ਸ਼ੁਕਰਾਨਾ ਕਰਨਾ। ਜਦੋਂ ਤੁਸੀਂ ਨਹਾਉਣ ਜਾਵੋ, ਉਸ ਟਾਈਮ ਵੀ ਤੁਸੀਂ ਸ਼ੁਕਰਾਨਾ ਕਰਨਾ, ਕਿਉਂਕਿ ਤੁਹਾਨੂੰ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੈ। ਜੇਕਰ ਤੁਸੀਂ ਕਿਸੇ ਕੰਮਕਾਰ ਉੱਤੇ ਜਾਂ ਆਪਣੇ ਆਫਿਸ ਦੇ ਵਿੱਚ ਬੈਠੇ ਆ, ਉਸ ਕੰਮ ਦੇ ਲਈ ਵੀ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ। ਜੇਕਰ ਤੁਸੀਂ ਹਰ ਗੱਲ ਦੇ ਵਿੱਚ, ਹਰ ਕੰਮ ਦੇ ਵਿੱਚ ਸ਼ੁਕਰਾਨਾ ਕਰੋਗੇ, ਤਾਂ ਫਿਰ ਵੇਖਣਾ ਤੁਹਾਡੀ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਕਈ ਗੁਣਾ ਸੁੱਖ ਵੱਧ ਜਾਣਗੇ। ਇੱਕ ਵਾਰ ਤੁਸੀਂ ਨੇਮ ਦੇ ਨਾਲ ਇੱਕ ਮਹੀਨਾ ਇਹ ਕੰਮ ਕਰਕੇ ਵੇਖੋ, ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਸਿੱਖੋ। ਜਦੋਂ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਗਏ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਆਉਣਾ ਸ਼ੁਰੂ ਹੋ ਜਾਵੇਗਾ। ਹਮੇਸ਼ਾ ਮਹਾਂਪੁਰਖ ਜੀ ਕਹਿੰਦੇ ਨੇ ਕਿ ਜਿਹੜੇ ਪਰਮਾਤਮਾ ਨੇ ਤੁਹਾਨੂੰ ਇਹ ਸਵਾਸ ਦਿੱਤੇ ਨੇ, ਇਹਨਾਂ ਸਵਾਸਾਂ ਦਾ ਸ਼ੁਕਰਾਨਾ ਹਮੇਸ਼ਾ ਕਰਦੇ ਰਿਹਾ ਕਰੋ, ਭਾਵੇਂ ਪਲ ਪਲ, ਭਾਵੇਂ ਘੰਟਾ ਘੰਟਾ। ਹਰ ਵਾਰ ਤੁਸੀਂ ਨੇ ਵਾਹਿਗੁਰੂ ਜੀ ਤੇਰਾ ਹੀ ਸ਼ੁਕਰ ਹੈ, ਤੇਰਾ ਹੀ ਸ਼ੁਕਰ ਹੈ, ਤੇਰਾ ਹੀ ਸ਼ੁਕਰ ਹੈ, ਤੂੰ ਹੀ ਤੂੰ, ਤੂੰ ਹੀ ਤੂੰ, ਇਹੋ ਕਰਦੇ ਰਹਿਣਾ ਚਾਹੀਦਾ। ਇਸ ਨੂੰ ਕਹਿਣ ਦੇ ਨਾਲ ਕੋਈ ਵੀ ਸਾਡਾ ਟਾਈਮ ਵੇਸਟ ਨਹੀਂ ਹੁੰਦਾ, ਕੋਈ ਸਾਨੂੰ ਬਿੱਲ ਨਹੀਂ ਆਉਂਦਾ, ਕੁਝ ਨਹੀਂ ਹੁੰਦਾ। ਸਿਰਫ ਅਸੀਂ ਕੰਮ ਕਾਰ ਕਰਦਿਆਂ ਟਾਈਮ ਵੀ ਇਹ ਗੱਲ ਕਹਿ ਸਕਦੇ, ਕੋਈ ਬਹੁਤੀ ਔਖੀ ਗੱਲ ਨਹੀਂ। ਸਿਰਫ ਤੂੰ ਹੀ ਤੂੰ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਹਾਡਾ ਸ਼ੁਕਰ ਹੈ, ਤੰਦਰੁਸਤ ਦੇਹ ਦਿੱਤੀ ਹੈ।
ਸੋਹਣਾ ਘਰ ਪਰਿਵਾਰ ਦਿੱਤਾ, ਰਿਜ਼ਕ ਨਾਲ ਰਿਜ਼ਕ ਦਿੱਤਾ, ਬਰਕਤ ਨਾਲ ਬਰਕਤ ਦਿੱਤੀ ਹੈ। ਇਹਨਾਂ ਚੀਜ਼ਾਂ ਦੇ ਲਈ ਜੇਕਰ ਅਸੀਂ ਹਰ ਰੋਜ਼ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਵਾਹਿਗੁਰੂ ਜੀ ਨੇ ਸਾਨੂੰ ਵੱਧ ਤੋਂ ਵੱਧ ਦੇਣਾ ਸ਼ੁਰੂ ਕਰ ਦੇਣਾ। ਸਿਰਫ ਦਿੱਤੀਆਂ ਹੋਈਆਂ ਚੀਜ਼ਾਂ ਲਈ ਸ਼ੁਕਰਾਨਾ ਕਰਨਾ, ਬਾਕੀ ਚੀਜ਼ਾਂ ਤਾਂ ਵਾਹਿਗੁਰੂ ਜੀ ਨੇ ਆਪ ਹੀ ਤੁਹਾਡੇ ਘਰ ਪਹੁੰਚਾ ਦੇਣੀਆਂ ਨੇ। ਪਰ ਕਈ ਇਨਸਾਨਾਂ ਦੀ ਆਦਤ ਹੁੰਦੀ ਹੈ ਕਿ ਸਭ ਕੁਝ ਖਾਂਦੇ ਪੀਂਦੇ ਵੀ ਵਾਹਿਗੁਰੂ ਜੀ ਨੂੰ ਤਾਨੇ ਮਿਹਣੇ ਦਿੰਦੇ ਰਹਿੰਦੇ ਹਨ। ਜ਼ਿੰਦਗੀ ਬਹੁਤ ਸੁੱਖਾਂ ਦੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਮਨ ਦੀ ਸ਼ਾਂਤੀ ਨਹੀਂ ਹੁੰਦੀ। ਉਹ ਹਮੇਸ਼ਾ ਵਾਹਿਗੁਰੂ ਜੀ ਦੇ ਨਾਲ ਲੜਦੇ ਝਗੜਦੇ ਰਹਿੰਦੇ ਹਨ। ਇਹ ਬਹੁਤ ਹੀ ਵੱਡੀ ਸਾਡੀ ਮੰਦੇ ਭਾਗਾਂ ਦੀ ਗੱਲ ਹੈ। ਕਿਉਂ? ਕਿਉਂਕਿ ਜੇਕਰ ਅਸੀਂ ਦੋਵਾਂ ਟਾਈਮਾਂ ਦੀ ਰੋਟੀ ਚੰਗੀ ਖਾਂਦੇ ਹਾਂ, ਸੋਹਣਾ ਸਾਨੂੰ ਸਰੀਰ ਦਿੱਤਾ, ਸੋਹਣੀ ਸਾਨੂੰ ਘਰ ਦੀ ਸੱਤ ਦਿੱਤੀ ਹੈ, ਪਰਿਵਾਰ ਦਿੱਤਾ, ਜੀਆ ਜੰਤ ਦਿੱਤੀ ਹੈ, ਰੁਜ਼ਗਾਰ ਦਿੱਤਾ, ਤਾਂ ਸਾਨੂੰ ਵਾਹਿਗੁਰੂ ਜੀ ਨਾਲ ਕਦੇ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ। ਇਹ ਬਹੁਤ ਹੀ ਅੱਜ ਦੇ ਕਲਯੁਗ ਦੀ ਮਾੜੀ ਆਦਤ ਹੈ ਹਰ ਇੱਕ ਘਰ ਦੀ, ਭਾਵੇਂ ਮੇਰੇ ਘਰ ਤੋਂ ਸ਼ੁਰੂ ਕਰ ਲਓ। ਇਹ ਬਹੁਤ ਵੱਡੀ ਮਾੜੀ ਆਦਤ ਹੈ। ਜਦੋਂ ਆਪਾਂ ਸਭ ਕੁਝ ਖਾਂਦੇ ਪੀਂਦੇ ਵੀ ਦੁੱਖ ਤਕਲੀਫ ਦੁਨੀਆ ਤੇ ਆਉਂਦੀ ਹੀ ਜਾਂਦੀ ਰਹਿੰਦੀ ਹੈ, ਕਿਉਂਕਿ ਸਰੀਰ ਨੂੰ ਦੁੱਖਾਂ ਤੇ ਸੁੱਖਾਂ ਦਾ ਸੁਮੇਲ ਮੰਨਿਆ ਗਿਆ ਹੈ। ਦੁੱਖ ਵੀ ਆਉਣੇ ਤੇ ਸੁੱਖ ਵੀ ਆਉਣੇ ਹੈ, ਪਰ ਜੇਕਰ ਅਸੀਂ ਸਿਰਫ ਉਲਾਂਭੇ ਹੀ ਦਿੰਦੇ ਰਹੀਏ, ਇਹ ਨਹੀਂ ਨਾ ਬਣਿਆ। ਸਾਨੂੰ ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਜ਼ਰੂਰ ਚਾਹੀਦਾ। ਜੇਕਰ ਅਸੀਂ ਸ਼ੁਕਰਾਨੇ ਵਿੱਚ ਰਵਾਂਗੇ ਤਾਂ ਵਾਹਿਗੁਰੂ ਜੀ ਨੇ ਦੁੱਖਾਂ ਦੇ ਨਾਲ ਲੜਨ ਦੀ ਵੀ ਸਮਰੱਥਾ ਦੇ ਦੇਣੀ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਦਿਨ ਦੇ ਲਈ ਸ਼ੁਕਰਾਨਾ ਕਰਨਾ। ਫਿਰ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਤੁਸੀਂ ਆਪਣੀ ਪਲੰਘ ਦੇ ਉੱਤੇ ਭਾਵੇਂ ਲੰਮੇ ਪਏ ਹੋ, ਜਦੋਂ ਜਾਗ ਆਉਂਦੀ ਹੈ 3 ਤੋਂ 5 ਦੇ ਵਜੇ ਵਿੱਚ, ਭਾਵੇਂ ਜਦੋਂ ਵੀ ਤੁਸੀਂ ਉੱਠਦੇ ਹੋ, 10 ਵਜੇ ਉੱਠਦੇ ਹੋ, 11 ਵਜੇ ਉੱਠਦੇ ਹੋ, 8 ਵਜੇ ਉੱਠਦੇ ਹੋ, 6 ਵਜੇ ਉੱਠਦੇ ਹੋ, ਤੁਸੀਂ ਨੇ ਇਹੋ ਇੱਕ ਸ਼ਬਦ ਬੋਲਣਾ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਅੰਮ੍ਰਿਤ ਵੇਲਾ ਦਿਖਾਇਆ, ਅੱਜ ਦੇ ਸਵਾਸ ਬਖਸ਼ਿਸ਼ ਕੀਤੇ, ਅੱਜ ਦਾ ਦਿਨ ਚੜਾਇਆ। ਆਪਾਂ ਸਿਰਫ ਇਹਨਾਂ ਸਵਾਸਾਂ ਦੇ ਲਈ ਸ਼ੁਕਰਾਨਾ ਕਰਨਾ। ਫਿਰ ਜਦੋਂ ਤੁਸੀਂ ਆਪਣੇ ਕਿਸੇ ਵੀ ਕੰਮਕਾਰ ਤੇ ਲੱਗ ਜਾਂਦੇ ਹੋ, ਮੇਰੀਆਂ ਭੈਣਾਂ ਰਸੋਈ ਦੇ ਵਿੱਚ, ਮੇਰੇ ਵੀਰ ਆਪਣੇ ਕੰਮਾਂ ਦੇ ਉੱਤੇ, ਤਾਂ ਫਿਰ ਤੁਸੀਂ ਉਸ ਕੰਮ ਦੇ ਲਈ ਵੀ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਸਾਨੂੰ ਇਹ ਰੁਜ਼ਗਾਰ ਦਿੱਤਾ। ਫਿਰ ਜਦੋਂ ਤੁਸੀਂ ਆਪਣੀ ਅੰਨ ਭੋਜਨ ਖਾਓ ਤਾਂ ਉਸ ਟਾਈਮ ਵੀ ਤੁਸੀਂ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸਾਨੂੰ ਇਹ ਅੰਨ ਬਖਸ਼ਿਸ਼ ਕੀਤਾ, ਰਿਜ਼ਕ ਦਿੱਤਾ। ਜੇਕਰ ਤੁਸੀਂ ਇੰਜ ਕਰਨਾ ਸ਼ੁਰੂ ਕਰ ਦਿੱਤਾ ਨਾ, ਤਾਂ ਮੇਰੇ ਕੋਲੋਂ ਅੱਜ ਲਿਖਵਾ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਹੀ ਜਾਣਾ। ਕੋਈ ਦੁੱਖ ਸੁੱਖ ਕਰਮਾਂ ਦਾ ਹੁੰਦਾ, ਉਹ ਜ਼ਰੂਰ ਆਵੇਗਾ, ਪਰ ਕਦੀ ਹਾਵੀ ਨਹੀਂ ਹੋਵੇਗਾ। ਤੁਹਾਡੇ ਤੇ ਗਰੀਬੀ ਇੰਨੀ ਨਹੀਂ ਆਵੇਗੀ ਕਿ ਤੁਹਾਨੂੰ ਦੋ ਟਾਈਮ ਦੀ ਰੋਟੀ ਦੇ ਲਈ ਕਿਸੇ ਅੱਗੇ ਮੁਹਤਾਜ ਹੋਣਾ ਪਵੇਗਾ। ਪਰਮਾਤਮਾ ਨੇ ਤੁਹਾਨੂੰ ਹੀਲੇ ਵਸੀਲੇ ਦੇ ਨਾਲ ਹਰ ਇੱਕ ਚੀਜ਼ ਦੇ ਦੇਣੀ ਹੈ, ਕਰ ਹੀ ਦੇਣਾ ਵਾ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।